ਜੀ, ਸਤਿ ਸ਼੍ਰੀ ਅਕਾਲ। ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ੍ਹ ਇੱਕ ਮੌਕ ਡਰਿਲ ਪਲਾਨਡ ਹੈ, ਜਿਹਦੇ ਵਿੱਚ ਅ, ਆਪਣਾ ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ ਅਠਤਾਲੀ ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ। ਉਹਦੇ ਤਹਿਤ ਉਹਦੀ ਪ੍ਰੀਪੇਅਰਡਨੈਸ ਲਈ ਅੱਜ ਸ਼ਾਮ ਸੱਤ ਤੋਂ ਸਵਾ ਸੱਤ ਵਜੇ ਤੱਕ ਜਿੰਨੇ ਆਪਣੇ C D siren, civil defence sirens ਹੈ ਪੂਰੇ ਸ਼ਹਿਰ ਵਿਖੇ ਲੱਗੇ ਹੋਏ, ਉਹਨਾਂ ਦੀ ਆਪਰੇਸ਼ਨੇਬਿਲਿਟੀ ਚੈੱਕ ਕਰਨ ਵਾਸਤੇ, ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ ਸੱਤ ਤੋਂ ਸਵਾ ਸੱਤ ਅਸੀਂ ਉਹ ਸਾਇਰਨਸ ਦੀ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ। ਤਾਂ ਸੱਤ ਤੋਂ ਸਵਾ ਸੱਤ ਇਹਦੀ ਪ੍ਰੋਪਰ ਸਿਟੀ ਦੇ ਅੰਦਰ ਅ, ਮੁਨਿਆਦੀ ਕਰਾਉਣ ਵਾਸਤੇ ਵੀ ਈਓ ਸਾਹਿਬਾਨ ਇਨੀਸ਼ੀਏਟਿਵ ਲੈ ਰਹੇ ਹੈ ਅੱਜ। ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹ ਕੱਲ੍ਹ ਦੀ ਜਿਹੜੀ ਮੌਕ ਡਰਿਲ ਹੈ, ਉਹ ਆਪ ਸਾਰਿਆਂ ਦੇ ਸਹਿਯੋਗ ਨਾਲ ਹੀ ਪੂਰੀ ਸਕਸੈਸਫੁਲ ਹੋ ਸਕਦੀ ਹੈ। ਉਹਦੀ ਪ੍ਰੀਪੇਅਰਡਨੈਸ ਤਹਿਤ ਹੀ, ਉਹਦੀ ਤਿਆਰੀ ਤਹਿਤ ਹੀ, ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਕੇਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਇਹ ਇੱਕ ਰੂਟੀਨ ਐਕਸਰਸਾਈਜ਼ ਹੈ ਸੋ that ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਹੈ, ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ। ਤਾਂ ਇਹਦਾ ਟਾਈਮ ਸੱਤ ਤੋਂ ਸਵਾ ਸੱਤ ਰਹੂਗਾ ਜੀ। Thank you.
ਹੈਗੀ ਹੈ ਜੀ ਸਰ।
ਅ, ਸਾਡੇ ਵੱਲੋਂ ਜਿਹੜੀ ਕੱਲ੍ਹ ਮਿਤੀ ਸੱਤ ਮਈ ਨੂੰ ਅਸੀਂ ਇੱਕ ਮੌਕ ਡਰਿਲ ਕਰਨੀ ਹੈ, ਜਿਸ ਦੇ ਵਿੱਚ ਨੌ ਤੋਂ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਬਲੈਕਆਊਟ ਦੀ ਮੌਕ ਡਰਿਲ ਹੋਣੀ ਹੈ ਜੀ।
ਸਰ, ਕੀ ਹਥਿਆਰ ਜਿਹੜੇ ਆ ਅ, ਵਰਤੇ ਜਾਣਗੇ ਮੌਕ ਡਰਿਲ ਨੂੰ ਲੈ ਕੇ, ਅ, ਕੀ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਜਾਣਗੇ ਔਰ ਕੀ ਕੀਤਾ ਜਾਏਗਾ ਜੀ?
ਅ, ਸਾਡੇ ਵੱਲੋਂ ਬੜੇ ਐਲੈਬੋਰੇਟ ਸੁਰੱਖਿਆ ਪ੍ਰਬੰਧ ਹੈ। ਸਾਰੇ ਪਾਸੇ ਸ- ਨਾਕਾਬੰਦੀ ਹੋਊ ਪੁਲਿਸ ਦੀ ਤੇ ਪੁਲਿਸ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਜਿਹਦੇ ਵਿੱਚ ਜਿਹੜੇ ਆਮ ਲੋਕ ਹੋਣਗੇ ਉਹਨਾਂ ਨੂੰ ਗਾਈਡ ਵੀ ਕੀਤਾ ਜਾਊਗਾ ਅ, ਜਿਹੜੇ ਮੌਕ ਡਰਿਲ ਦੇ ਡੂਜ਼ ਐਂਡ ਡੋਂਟਸ ਨੂੰ, ਵੀ ਆਪਣੇ ਘਰ ਦੇ ਵਿੱਚ ਰਹਿ ਕੇ ਅ, ਮੁਕੰਮਲ ਤੌਰ ਤੇ ਜਿਹੜੀ ਲਾਈਟ ਹੈ ਬੰਦ ਰੱਖਣੀ ਹੈ ਤੇ ਜਿਹੜੀਆਂ ਇਵਨ ਵਹੀਕੂਲਰ ਲਾਈਟਸ ਵਗੈਰਾ ਜਾਂ ਵਹੀਕਲਸ ਨੂੰ ਵੀ ਉਨੀ ਦੇਰ ਨੌ ਤੋਂ ਸਾਢੇ ਨੌ ਵਜੇ ਤੱਕ ਉਹ ਰਿਫਰੇਨ ਕਰਨ, ਉਹਨੂੰ ਬਾਹਰ ਲੈ ਕੇ ਆਉਣ।
ਸਰ, ਮੌਕ ਡਰਿਲ ਦੇ ਵਿੱਚ ਸਾਇਰਨ ਵੀ ਚ- ਅ, ਜਿਹੜੇ ਆ ਉਹ ਵਜਾਏ ਜਾਣਗੇ, ਚੈੱਕ ਕੀਤੇ ਜਾ ਰਹੇ ਹੋ?
ਹਾਂਜੀ, ਬਿਲਕੁਲ, ਸਾਇਰਨਸ ਦੇ ਨਾਲ ਹੀ ਲੋਕਾਂ ਨੂੰ ਉਸ ਸੰਬੰਧੀ ਦੱਸਿਆ ਜਾਊਗਾ ਵੀ ਹੁਣ ਜਿਹੜੇ ਡਰਿਲ ਦਾ ਟਾਈਮ ਸ਼ੁਰੂ ਹੋਇਆ, ਜਿਹੜੀ ਮੌਕ ਡਰਿਲ ਹੈ, ਜਿਹਦੇ ਬਲੈਕਆਊਟ ਸੰਬੰਧੀ ਜਿਹੜੀ ਹੈਗੀ, ਉਹਦੇ ਬਾਰੇ ਸਾਇਰਨਸ ਦੇ ਨਾਲ ਹੀ ਪਤਾ ਲੱਗਣਾ ਹੈ।